اج دسدے آں تہانوں۔ ਹੈਲੋ, ਮੈਂ ਲਾਹੌਰ ਤੋਂ ਬੋਲਦਾਂ। ਗਿੱਲ ਰੌਂਤੇ ਦੀ ਕਿਤਾਬ ਆ, ਇਹ ਸੋਸ਼ਲ ਮੀਡੀਆ ਤੇ ਬਹੁਤ ਮਸ਼ਹੂਰ ਹੋ ਚੁੱਕੀ ਆ। ਤੇ ਅਜ ਤੁਹਾਨੂੰ ਦੱਸਦੇ ਆਂ ਕਿਤਾਬ ਦੇ ਪਹਿਲੇ ਪੇਜ ਬਾਰੇ। ਪਹਿਲੇ ਪੇਜ ਤੇ ਕੀ ਆਉਂਦਾ ਗਾ, ਆਹ ਤੁਸੀਂ ਦੇਖ ਸਕਦੇ ਆ ਪੂਰੇ ਭਾਗ ਕਿਤਾਬ ਦੇ। ਤੇ ਜਿਹੜਾ ਕਿ ਪਹਿਲਾ ਭਾਗ ਆ, ਰੂਹ ਤੋਂ ਰੂਹ ਤੀਕ ਦਾ ਸਫ਼ਰ, ਆਹ ਤੁਸੀਂ ਵੇਖ ਸਕਦੇ ਆ। ਇਹ ਪਹਿਲੇ ਭਾਗ ਦੇ ਵਿੱਚ ਤਿੰਨ ਚਾਰ ਪੇਜ ਆਉਂਦੇ ਆ, ਜਿਹੜਾ ਕਿ ਰੂਹ ਤੋਂ ਰੂਹ ਤੀਕ ਦਾ ਸਫ਼ਰ ਆ। ਤੇ ਉਸ ਤੋਂ ਅੱਗੇ ਜਿਹੜਾ ਕਿਤਾਬ ਦਾ ਵੀ ਦੂਜਾ ਚੈਪਟਰ ਸ਼ੁਰੂ ਹੋ ਜਾਂਦਾ, ਤੀਜੀ ਅੱਖ ਦਾ ਸਫ਼ਰ। ਅੱਜ ਤੁਹਾਨੂੰ ਦੱਸਦੇ ਹਾਂ ਰੂਹ ਤੋਂ ਰੂਹ ਤੀਕ ਦਾ ਜਿਹੜਾ ਸਫ਼ਰਨਾਮਾ ਲਿਖਿਆ ਉਹਨੇ, ਉਹਦੇ ਵਿੱਚ ਕੀ ਕੁਛ ਦੱਸਿਆ ਵਾ, ਜਿਹੜੇ ਕਿ ਤਿੰਨ ਚਾਰ ਪੇਜ ਆ। ਇਹਨਾਂ ਪੇਜਾਂ ਦੇ ਵਿੱਚ ਦੱਸਿਆ ਵੀ ਜਿਹੜੇ ਕਿ ਪਾਕਿਸਤਾਨ ਦੇ ਲੇਖਕ ਜਾਂ ਬੁੱਧੀਜੀਵੀ ਜਾਂ ਕਿ ਸਮਾਜ ਸੇਵਕ ਬੰਦੇ ਆ, ਪਾਕਿਸਤਾਨ ਦੇ ਤੇ ਪੰਜਾਬ ਦੇ ਲੇਖਕ, ਬੁੱਧੀਜੀਵੀ ਜਿਹੜੇ ਅਪਣਾ ਪੁਸਤਕਾਂ, ਕਿਤਾਬਾਂ ਲਿਖਦੇ ਆ, ਉਹ ਇੱਕ ਜੱਦੋ-ਜਹਿਦ ਤੇ ਲੱਗੇ ਹੋਏ ਆ। ਜਿਵੇਂ ਕਿ ਇਹਦੇ ਵਿੱਚ ਤੁਸੀਂ ਕਹਾਵਤ ਸੁਣੀ ਹੋਣੀ ਆ ਵੀ ਜਿਹੜੀ ਚਿੜੀ, ਇੱਕ ਜੰਗਲ ਨੂੰ ਅੱਗ ਲੱਗ ਗਈ, ਇੱਕ ਚਿੜੀ ਆਪਦੀ ਚੁੰਝ ਲੈ ਕੇ ਜਾਂਦੀ ਆ ਪਾਣੀ ਦੀ ਤੇ ਉਹ ਅੱਗ ਦੇ ਉੱਪਰ ਸੁੱਟ ਆਉਂਦੀ ਆ। ਤੇ ਪਰ ਉਹ ਚੁੰਝ ਨਾਲ ਅੱਗ ਤਾਂ ਨਹੀਂ ਬੁਝਦੀ, ਪਰ ਚਿੜੀ ਦੀ ਕੋਸ਼ਿਸ਼ ਹੁੰਦੀ ਆ ਵੀ ਜਿਹੜਾ ਕੋਈ ਸਮਾਂ ਆਊਗਾ, ਇਤਿਹਾਸ ਲਿਖਿਆ ਜਾਊਗਾ, ਤਾਂ ਉਹਦੇ ਵਿੱਚ ਮੇਰਾ ਜ਼ਿਕਰ ਜ਼ਰੂਰ ਆਊਗਾ ਵੀ ਇੱਕ ਚਿੜੀ ਸੀ ਜਿਹੜੀ ਕਿ ਉਸ ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਤੇ ਉਹੀ ਕੰਮ ਜਿਹੜੇ ਆਪਣੇ ਪਾਕਿਸਤਾਨ ਦੇ ਲੇਖਕ, ਬੁੱਧੀਜੀਵੀ, ਸੂਫੀ ਗਾਇਕ ਹੋ ਗਏ ਜਾਂ ਆਪਣੇ ਪੰਜਾਬ ਦੇ ਜਿਹੜੇ ਕਿ ਲੇਖਕ ਜਾਂ ਕਿਤਾਬਾਂ ਲਿਖਦੇ ਆ ਜਾਂ ਕੋਈ ਇਤਿਹਾਸ ਬਾਰੇ ਲਿਖਦੇ ਆ, ਉਹ ਇੱਕ ਕੋਸ਼ਿਸ਼ ਕਰ ਰਹੇ ਆ ਦੋਨਾਂ ਦੇਸਾਂ ਨੂੰ ਆਪਸ ਦੇ ਵਿੱਚ ਮਿਲਾਉਣ ਦੀ। ਰੂਹ ਤੋਂ ਰੂਹ ਤੀਕ ਦਾ ਸਫ਼ਰਨਾਮਾ, ਉਹਦੇ ਵਿੱਚ ਇੱਕ ਤਾਂ ਇਹ ਦੱਸਿਆ ਗਿਆ ਗਾ, ਤਿੰਨ ਚਾਰ ਪੇਜਾਂ ਦਾ ਇਹ ਚੈਪਟਰ ਆ। ਤੇ ਦੂਜੀ ਗੱਲ ਇਹਦੇ ਵਿੱਚ ਦੱਸੀ ਗਈ ਆ ਬਾਈ, ਕਈ ਮੇਰੇ ਵੀਰ ਸੋਚਦੇ ਹੁੰਦੇ ਆ ਵੀ ਜੇ ਪਾਕਿਸਤਾਨ ਦੀ ਸਟੈਂਪ ਲੱਗ ਜਾਵੇ ਪਾਸਪੋਰਟ ਤੇ ਤਾਂ ਹੋਰ ਦੇਸ਼ ਦਾ ਵੀਜ਼ਾ ਨਹੀਂ ਲੱਗਦਾ। ਉਹਦੇ ਵਿੱਚ ਦੱਸਿਆ ਗਾ ਵੀ ਇਹ ਲਿਖੀ ਆਪਣੇ ਲੇਖਕ ਨੇ ਗੁਰਭਜਨ ਸਿੰਘ ਗਿੱਲ, ਜਿਹੜਾ ਕਿ ਪਹਿਲਾ ਚੈਪਟਰ ਲਿਖਿਆ, ਉਹਨੇ ਦੱਸਿਆ ਗਾ ਵੀ ਜਿਹੜੀ ਸਟੈਂਪ ਆ ਮੈਂ ਆਪਦੇ ਪਾਸਪੋਰਟ ਦੇ ਉੱਤੇ ਮੋਹਰ ਲੱਗ ਜਾਵੇ, ਆਹ ਤੁਸੀਂ ਦੇਖ ਸਕਦੇ ਆ, ਮੁਲਕਾਂ ਦਾ ਵੀਜ਼ਾ ਨਹੀਂ ਲੱਗਦਾ। ਵਾਹਗਾ ਸਰਹੱਦ ਤੇ ਆਪ ਕਹਿ ਕੇ ਉਹਨੇ ਜਿਹੜੀ ਕਿ ਮੋਹਰ ਲਗਵਾਈ ਆਪਦੇ ਪਾਸਪੋਰਟ ਤੇ ਜਾਣ ਸਮੇਂ ਤੇ ਉੱਧਰੋਂ ਵਾਪਸ ਆਉਣ ਸਮੇਂ। ਤੇ ਉਸ ਤੋਂ ਬਾਅਦ ਉਹਦਾ ਕਹਿਣਾ ਗਾ ਉਸ ਤੋਂ ਬਾਅਦ 2003 ਵਿੱਚ ਅਮਰੀਕਾ, ਕੈਨੇਡਾ ਦਾ ਵੀਜ਼ਾ ਹਾਸਲ ਕੀਤਾ ਵੀ ਹੋਰ ਬਹੁਤ ਦੇਸ਼ਾਂ ਦੇ ਵਿੱਚ ਉਹ ਗਿਆ। ਜਿਹੜੀ ਕਿ ਸਟੈਂਪ ਲੱਗਦੀ ਆ ਪਾਸਪੋਰਟ ਤੇ, ਉਹ ਕੋਈ ਮਾਇਨੇ ਨਹੀਂ ਰੱਖਦੀ, ਠੀਕ ਆ ਨਾ? ਕਈ ਮੇਰੇ ਵੀਰ ਪਾਕਿਸਤਾਨ ਜਾਣ ਤੋਂ ਇਸ ਗੱਲੋਂ ਡਰਦੇ ਆ ਵੀ ਉੱਥੇ ਸਟੈਂਪ ਲੱਗ ਗਈ ਜਿਹੜੀ, ਤਾਂ ਆਪਣਾ ਹੋਰ ਦੇਸ਼ਾਂ ਦਾ ਵੀਜ਼ਾ ਨਹੀਂ ਲੱਗਣਾ। ਪਰ ਇਹੋ ਜਿਹੀ ਕੋਈ ਗੱਲ ਨਹੀਂ ਬਈ, ਸਟੈਂਪ ਲੱਗ ਵੀ ਜਾਂਦੀ ਆ, ਹੋਰ ਦੇਸ਼ਾਂ ਦਾ ਵੀਜ਼ਾ ਮਿਲਦਾ ਗਾ। ਆਹ ਦੱਸਿਆ ਤੇ ਇਹਦੇ ਵਿੱਚ 2003 ਵਿੱਚ ਅਮਰੀਕਾ ਤੋਂ ਕੈਨੇਡਾ ਦਾ ਵੀਜ਼ਾ ਹਾਸਲ ਕੀਤਾ, ਜਦੋਂ ਕਿ ਉੱਥੇ ਜਿਹੜਾ ਕਿ ਆਪਣਾ ਅਟੈਕ ਹੋਇਆ ਸੀਗਾ ਅਮਰੀਕਾ ਦੇ ਵਿੱਚ, ਜਿਹੜੀ ਕਿ ਉਦੋਂ ਉਹਦਾ ਬਹੁਤ ਜ਼ੋਰ ਸੀਗਾ ਤੇ ਪੁੱਛਗਿੱਛ ਹੋ ਰਹੀ ਸੀ ਪਾਕਿਸਤਾਨ ਕਿਉਂ ਗਿਆ ਸੀ, ਕਿਵੇਂ ਗਿਆ ਸੀ, ਲੇਕਿਨ ਫਿਰ ਵੀ ਉਹ ਵੀਜ਼ਾ ਲੱਗ ਗਿਆ। ਇਹ ਤਿੰਨ ਚਾਰ ਜਿਹੜਾ ਕਿ ਪੇਜਾਂ ਦਾ ਚੈਪਟਰ ਆ, ਇਹਦੇ ਵਿੱਚ ਇਹ ਦੋ ਖਾਸ ਗੱਲਾਂ ਲੱਗੀਆਂ ਵੀ ਜਿਹੜੇ ਕਿ ਪੰਜਾਬ ਦੇ ਜਾਂ ਪਾਕਿਸਤਾਨ ਦੇ ਲੇਖਕ ਬੁੱਧੀਜੀਵੀ ਆ, ਉਹ ਇਸ ਜੱਦੋ-ਜਹਿਦ ਤੇ ਲੱਗੇ ਵੀ ਦੋਨਾਂ ਦੇਸ਼ਾਂ ਦੇ ਵਿੱਚ ਜਿਹੜਾ ਕਿ ਜਿਹੜੀ ਆਪਣੇ ਵਿਚਾਲੇ ਇੱਕ ਕੰਧ ਵਾਂਗੂ ਜਿਹੜੀ ਲੱਗੀ ਵੀ ਆਪਣੀ ਤਾਰ, ਉਹ ਮਿਟ ਜਾਵੇ ਤੇ ਦੋਨੇ ਦੇਸ਼ ਆਪਸ ਵਿੱਚ ਰਲ ਮਿਲ ਕੇ ਰਹਿਣ ਤੇ ਜੱਦੋ-ਜਹਿਦ 'ਚ ਲੱਗੇ ਵੇ। ਦੂਜੀ ਸਟੈਂਪ ਦਾ ਜ਼ਿਕਰ ਕੀਤਾ ਗਿਆ ਵੀ ਸਟੈਂਪ ਲੱਗ ਜਾਵੇ ਬਈ, ਉਹ ਕੋਈ ਫਰਕ ਨਹੀਂ ਪੈਂਦਾ। ਅੱਗੇ ਦੂਜਾ ਚੈਪਟਰ ਪੜ੍ਹ ਕੇ ਤੁਹਾਨੂੰ ਇਸ ਬਾਰੇ ਦੱਸਾਂਗੇ, ਤੀਜੀ ਅੱਖ ਦਾ ਸਫ਼ਰ। ਇਹ ਕੱਲ੍ਹ ਨੂੰ ਅਗਲੇ ਭਾਗ ਦੇ ਵਿੱਚ ਦੱਸਾਂਗੇ ਤੇ ਹੌਲੀ ਹੌਲੀ ਪੂਰੀ ਕਿਤਾਬ ਦਾ ਜ਼ਿਕਰ ਤੁਹਾਡੇ ਨਾਲ ਕਰਾਂਗੇ।